ਦੋਸਤੋ, ਕੀ ਹਾਲ ਆ? ਅੱਜ ਨਾ ਤੁਹਾਡੀ ਬਾਕਮਾਲ ਗੀਤਕਾਰ ਤੇ ਘੈਂਟ ਇਨਸਾਨ ਨਾਲ ਸਾਂਝ ਪਾਉਣ ਲੱਗਿਆ ਤੇ ਆਓ ਕਰਦੇ ਹਾਂ ਗੱਲਬਾਤ। ਮੈਨੂੰ ਲੱਗਦਾ ਕੋਈ ਇਹੋ ਜਿਹਾ ਪੰਜਾਬੀ ਨਹੀਂ ਹੋਣਾ ਜਿਹਨੇ ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ ਤੇ ਇੱਕ ਗੀਤ ਆ, ਗੋਲੀ ਮਾਰੋ ਇਹੋ ਜਿਹੇ ਬਨਾਉਟੀ ਯਾਰ ਦੇ। ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜਾਬੀ ਇਹੋ ਜਿਹਾ ਹੋਊ ਜਿਹਨੇ ਆਹ ਗੀਤ ਨਹੀਂ ਸੁਣਿਆ ਹੋਣਾ ਤੇ ਜਿਹਨੂੰ ਸਰੂਰ ਨਾ ਆਇਆ ਹੋਵੇ ਇਹ ਗੀਤ ਸੁਣ ਕੇ। ਤੇ ਬਹੁਤ ਘੱਟ ਲੋਕਾਂ ਨੂੰ ਪਤਾ ਇਹ ਲਿਖਿਆ ਕਿਹਨੇ ਹੈ ਗੀਤ। ਜ਼ਿਆਦਾਤਰ ਲੋਕ ਨਾ ਸਮਝ ਲੈਂਦੇ ਆ ਬਿੱਕਰ ਮਹਿਰਾਜ ਵਾਲੇ ਦਾ ਲਿਖਿਆ ਹੋਊ, ਕਿਉਂਕਿ ਮਹਿਰਾਜ ਦਾ ਨਾ ਇੱਕ ਬਾਈ ਆ ਬਿੱਕਰ, ਜਿਹਨੇ ਸਦੀਕ ਦਾ ਸੌ ਦਾ ਨੋਟ ਲਿਖਿਆ। ਪਰ ਨਹੀਂ, ਇਹ ਦੋਵੇਂ ਗਾਣੇ ਉਹਨੇ ਨਹੀਂ ਲਿਖੇ। ਇਹ ਲਿਖਿਆ ਸਰਦਾਰ ਰਾਮ ਸਿੰਘ ਢਿੱਲੋਂ, ਉਹਦਾ ਪਿੰਡ ਸੀ ਮਹਿਰਾਜ ਵਾਲਾ, ਮਲੋਟ ਦੇ ਨੇੜੇ। ਤੇ ਰਾਮ ਸਿੰਘ ਢਿੱਲੋਂ ਦੇ ਜਨਮ ਦੀ ਗੱਲ ਕਰੀਏ ਤਾਂ ਰਾਮ ਸਿੰਘ ਢਿੱਲੋਂ ਦਾ ਜਨਮ ਹੋਇਆ ਸੀ ਪਾਕਿਸਤਾਨ 'ਚ ਉੱਨੀ ਸੌ ਇਕਤਾਲੀ 'ਚ। ਵੰਡ ਵੇਲੇ ਰਾਮ ਸਿੰਘ ਦਾ ਪਰਿਵਾਰ ਇੱਧਰ ਆ ਕੇ ਮਹਿਰਾਜ ਵਾਲੇ ਉਹਨਾਂ ਨੂੰ ਜ਼ਮੀਨ ਮਿਲੀ ਸੀ ਤੇ ਉੱਥੇ ਰਹਿਣ ਲੱਗ ਗਏ ਸੀ। ਪੜ੍ਹਾਈ ਪੱਖੋਂ ਰਾਮ ਸਿੰਘ ਢਿੱਲੋਂ ਅਨਪੜ੍ਹ ਸੀਗਾ ਤੇ ਵੈਸੇ ਉਦੋਂ ਪੰਜ ਗ੍ਰੰਥੀਆਂ ਪੜ੍ਹਦੇ ਹੁੰਦੇ ਸੀ, ਉਹਨਾਂ ਕੁ ਪੜ੍ਹਿਆ ਸੀਗਾ ਵੀ ਉਹ ਗੀਤ ਪੜ੍ਹ ਵੀ ਲੈਂਦਾ ਸੀ ਤੇ ਲਿਖ ਵੀ ਲੈਂਦਾ ਸੀ। ਇਹ ਦੋਹੇ ਫੋਟੋ ਸਰਦਾਰ ਰਾਮ ਸਿੰਘ ਢਿੱਲੋਂ ਦੇ। ਜਿਹੜੀ ਉਹਦੀ ਵਧੀਆ ਗੱਲ ਸੀਗੀ, ਸਭ ਤੋਂ ਵਧੀਆ ਜਿਹੜੀ ਮੈਨੂੰ ਲੱਗੀ, ਉਹ ਵੀ ਧਰਤੀ ਤੇ ਕਾਪੀ ਰੱਖ ਕੇ ਫੇਰ ਗੀਤ ਲਿਖਦਾ ਸੀ। ਇਹ ਨਹੀਂ ਵੀ ਕਿਸੇ ਕੁਰਸੀ ਤੇ ਰੱਖ ਲਈ ਜਾਂ ਕਿਸੇ ਟੇਬਲ ਤੇ ਰੱਖ ਲਈ ਜਾਂ ਕਿਸੇ ਹੋਰ ਚੀਜ਼ ਦਾ ਸਹਾਰਾ ਲੈ ਲਿਆ। ਧਰ ਧਰਤੀ ਤੇ ਬਹਿ ਜਾਂਦਾ ਪੈਰਾਂ ਭਰ ਤੇ ਥੱਲੇ ਰੱਖ ਲੈਂਦਾ ਕਾਪੀ ਧਰਤ ਤੇ, ਫੇਰ ਉਹ ਲਿਖਦਾ ਧਰਤ ਦੇ ਉੱਤੇ ਰੱਖ ਕੇ। ਤੇ ਪਹਿਲਾਂ ਨਾ ਉੱਧਰ ਮਲੋਟ ਨਹੀਂ ਦਾ ਹੀ ਕੋਈ ਸੀਗਾ ਕਲਾਕਾਰ ਸਾਬਰ ਹੁਸੈਨ, ਤੇ ਸਾਬਰ ਹੁਸੈਨ ਉਹਦੇ ਪਹਿਲਾਂ ਗਾਣੇ ਗਾਉਂਦਾ ਹੁੰਦਾ ਸੀ ਤੇ ਲੋਕਾਂ ਨੂੰ ਪਤਾ ਸੀ ਵੀ ਗਾਣੇ ਬਹੁਤ ਵਧੀਆ ਲਿਖਦਾ। ਕੁਦਰਤੀ ਕਿਤੇ ਨਾ ਮਾਨਕ ਉੱਧਰ ਅਖਾੜਾ ਲਾਉਣ ਗਿਆ ਮਲੋਟ ਵੱਲ ਤੇ ਮਾਨਕ ਨੂੰ ਮਿਲਿਆ ਕਾਪੀ ਲੈ ਕੇ। ਮਾਨਕ ਥੋੜ੍ਹਾ ਜਿਹਾ ਤੁਹਾਨੂੰ ਪਤਾ ਰੁੱਖਾ ਸੀਗਾ, ਜਿਹਨੇ ਮਾਨਕ ਨੂੰ ਵੇਖਿਆ ਜਾਂ ਜਿਹੜਾ ਮਾਨਕ ਨੂੰ ਜਾਣਦਾ ਨਾ, ਮਾਨਕ ਰੁੱਖਾ ਸੀਗਾ ਸੁਭਾਅ ਦਾ ਥੋੜ੍ਹਾ ਜਿਹਾ। ਮਾਨਕ ਕਹਿੰਦਾ ਹਰੇਕ ਹੀ ਕਾਪੀ ਚੱਕ ਕੇ ਯਾਰ ਗੀਤਕਾਰ ਬਣ ਜਾਂਦਾ। ਉਹਨੂੰ ਰਾਮ ਸਿੰਘ ਨੂੰ ਆਇਆ ਗੁੱਸਾ। ਰਾਮ ਸਿੰਘ ਉਹਦੇ ਹੱਥ ਚੋਂ ਕਾਪੀ ਫੜ ਕੇ ਤੇ ਤੁਰ ਗਿਆ। ਕਹਿੰਦਾ ਜਾਣ ਲੱਗਿਆ, ਕਹਿੰਦਾ ਮਾਨਕਾ ਖੋਲ੍ਹ ਕੇ ਤਾਂ ਵੇਖ ਲੈਣੀ ਸੀ ਯਾਰ। ਤੇ ਲੋਕਾਂ ਨੇ ਬਾਅਦ ਚ ਮਾਨਕ ਨੂੰ ਕਿਹਾ ਵੀ ਉਹ ਟੌਰਾ ਰੱਖਦਾ ਸੀਗਾ ਤੇ ਕੁੜਤਾ ਚਾਦਰਾ ਪਾ ਕੇ ਰੱਖਦਾ, ਚਾਦਰਾ ਬੰਨ੍ਹਦਾ ਸੀਗਾ ਉਹ। ਮਾਨਕ ਨੂੰ ਲੋਕਾਂ ਨੇ ਕਿਹਾ ਵੀ, ਕਹਿੰਦੇ ਯਾਰ ਐਵੇਂ ਦੇਸੀ ਜਿਹਾ ਵੇਖ ਕੇ ਤੂੰ ਮੋੜਤਾ, ਬੰਦਾ ਬਹੁਤ ਕਾਇਮ ਆ ਇਹ, ਵੀ ਗੀਤ ਸੋਹਣੇ ਲਿਖਦਾ ਇਹ। ਮਾਨਕ ਚੁੱਪ ਕਰ ਗਿਆ। ਉਦੋਂ ਬਾਅਦ ਨਾ ਕੁਦਰਤੀ ਦੇਵ ਥਰੀਕਿਆਂ ਵਾਲੇ ਨੇ ਨਾ ਕਿਤੇ ਓਪੇਰਾ ਦੇਤਾ ਸੁਰਿੰਦਰ ਸਿੰਦੇ ਨੂੰ, ਓਪੇਰਾ ਲਿਖ ਕੇ। ਓਪੇਰਾ ਸਾਰਿਆਂ ਨੂੰ ਪਤਾ ਹੀ ਹੋਣਾ, ਜੇ ਨਹੀਂ ਪਤਾ ਤਾਂ ਮੈਂ ਦੱਸ ਦਿੰਦਾ। ਓਪੇਰਾ ਹੁੰਦਾ ਵੀ ਗੀਤਾਂ ਦੇ ਨਾਲ ਨਾਲ ਕਹਾਣੀ, ਜਿਵੇਂ ਜਿਉਣਾ ਮੋੜ। ਤੇ ਉਦੋਂ ਥਰੀਕੇ ਵਾਲੇ ਨੇ ਲਿਖਿਆ ਵੀ ਜਿਉਣਾ ਮੋੜ ਹੀ ਸੀਗਾ। ਜਿਉਣਾ ਮੋੜ ਲਿਖ ਕੇ ਕਿਤੇ ਸਿੰਦੇ ਨੂੰ ਦੇਤਾ। ਮਾਣਕ ਜਦੋਂ ਆਇਆ ਬਾਹਰੋਂ, ਕੈਨੇਡਾ ਗਿਆ ਵਾ ਸੀ ਮਾਣਕ, ਮਾਣਕ ਹੋ ਗਿਆ ਗੁੱਸੇ ਉਹਦੇ ਨਾਲ, ਕਹਿੰਦਾ ਬਾਪੂ ਯਾਰ ਆਹ ਤੂੰ ਕੀ ਕੀਤਾ, ਮੈਂ ਗਾਉਣਾ ਸੀ ਇਹ, ਜਿੰਨ- ਜਿਵੇਂ ਆਪਣਾ ਕਿਸੇ ਤੇ ਜ਼ੋਰ ਹੁੰਦਾ। ਤੇ ਪਿਓ ਪੁੱਤ ਵਾਲਾ ਰਿਸ਼ਤਾ ਸੀ, ਪਤਾ ਹੀ ਲੋਕਾਂ ਨੂੰ ਉਹਨਾਂ ਦਾ। ਤੇ ਜਦੋਂ ਮਾਣਕ ਗੁੱਸੇ ਹੋ ਗਿਆ, ਮਾਣਕ ਨਾ ਮਾਣਕ ਨੂੰ ਯਾਦ ਆਇਆ ਰਾਮ ਸਿੰਘ ਢਿੱਲੋਂ, ਕਹਿੰਦਾ ਯਾਰ ਇੱਕ ਉੱਥੇ ਬੰਦਾ ਮਿਲਿਆ ਸੀ ਤੇ ਲੋਕ ਉਹਦੇ ਪਰ, ਉਦੋਂ ਕਿਹੜਾ ਅੱਜ ਵਾਂਗੂ ਗੀਤਕਾਰ ਹੁੰਦੇ ਆ, ਅੱਜ ਕੱਲ੍ਹ ਤਾਂ ਲੋਕ ਪੈਸੇ ਕਮਾਉਣ ਦੇ ਮਾਰੇ ਧੱਕੇ ਨਾਲ ਗੀਤਕਾਰ ਬਣੀ ਜਾਂਦੇ ਆ। ਤੇ ਗੀਤਕਾਰ ਮੈਨੂੰ ਨਹੀਂ ਕੋਈ ਚੱਜ ਦਾ ਦਿਸਦਾ, ਇੱਕ ਅੱਧੀ ਲਾਈਨ ਘੈਂਟ ਜੀ ਭਾਲ ਕੇ ਨਾ ਲਿਖ ਕੇ ਥੱਲੇ ਬਸ ਊਂ ਹੀ ਪੂਰੀਆਂ ਕਰੀ ਜਾਂਦੇ ਆ। ਉਹ ਮੁੰਡਾ ਨਾ ਅਰਜਨ ਢਿੱਲੋਂ, ਮੈਂ ਬਾਹਲਾ ਵੱਡਾ ਸਾਹਿਤਕਾਰ ਤਾਂ ਹੈ ਨਹੀਂ, ਪਰ ਮੈਨੂੰ ਪਤਾ ਅਰਜਨ ਢਿੱਲੋਂ ਗੀਤ ਬਹੁਤ, ਉਹਦੇ ਗੀਤਾਂ ਦੀਆਂ ਚਾਰੇ ਕੰਨੀਆਂ ਪੂਰੀਆਂ ਹੁੰਦੀਆਂ, ਯਾਨੀ ਕਿ ਗਾਣੇ 'ਚ ਇਕੱਲੇ ਬੋਲ ਹੀ ਨਹੀਂ ਹੁੰਦੇ, ਗਾਣੇ 'ਚ ਹੋਰ ਬਹੁਤ ਕੁਛ ਹੁੰਦਾ। ਪਰ ਉਹਦੇ ਗੀਤਾਂ ਦੀਆਂ ਨਾ ਚਾਰੇ ਕੰਨੀਆਂ ਪੂਰੀਆਂ ਹੁੰਦੀਆਂ, ਤੁਸੀਂ ਕੋਈ ਗੀਤ ਸੁਣ ਲਿਓ, ਵਿਸ਼ਾ ਵੀ ਬਹੁਤ ਵਧੀਆ ਹੁੰਦਾ ਤੇ ਪਤਾ ਵੀ ਲੱਗਦਾ ਵੀ ਬੰਦੇ ਨੇ ਸਾਹਿਤ ਪੜ੍ਹਿਆ ਹੋਇਆ ਇਹਨੇ, ਅਰਜਨ ਨੇ। ਤੇ ਚਲੋ ਉਦੋਂ ਗੀਤ ਲੋਕ ਘੱਟ ਲਿਖਦੇ ਸੀਗੇ, ਅੱਜ ਵਾਲਾ ਮਾਹੌਲ ਨਹੀਂ ਸੀਗਾ। ਮਾਣਕ ਨੂੰ ਜਦੋਂ ਯਾਦ ਆਇਆ ਤੇ ਮਾਣਕ ਨੇ ਚੱਕੀ ਕਾਰ ਤੇ ਪਿੰਡ ਆ ਗਿਆ ਉਹਦੇ ਮਹਿਰਾਜ ਵਾਲੇ, ਤੇ ਮਾਣਕ ਨੂੰ ਆਉਂਦੇ ਨੂੰ ਕਹਿੰਦਾ ਕਹਿੰਦਾ ਆਪਾਂ ਖੇਤ ਚੱਲਦੇ ਯਾਰ, ਉੱਥੇ ਬਹਿ ਕੇ ਗੱਲਬਾਤ ਕਰਦੇ ਆ। ਜਦੋਂ ਮਾਣਕ ਨੂੰ ਉਹਨੇ ਵਿਖਾਈ ਆਪਦੀ ਕਾਪੀ, ਮਾਣਕ ਨੇ ਵੇਖੀ, ਮਾਣਕ ਕਹਿੰਦਾ ਯਾਰ ਵੀ ਮੈਂ ਤਾਂ ਤੈਨੂੰ ਗਲਤ ਉਦੋਂ ਮੋੜ ਬੈਠਾ। ਤੇ ਮਾਣਕ ਹੈਰਾਨ ਰਹਿ ਗਿਆ ਉਹਦੀ ਕਾਪੀ ਵੇਖ ਕੇ। ਤੇ ਮਾਣਕ ਨੇ ਪਹਿਲਾਂ ਉਹਦਾ ਗੀਤ ਰਿਕਾਰਡ ਕਰਾਇਆ ਸੀ, ਗੋਲੀ ਮਾਰੋ ਇਹੋ ਜਿਹੇ ਬਨੋਟੀ ਯਾਰ ਦੇ। ਰਾਮ ਸਿੰਘ ਢਿੱਲੋਂ ਆਮ ਜਿਹੇ ਪਰਿਵਾਰ ਚੋਂ ਸੀ, ਜਿਵੇਂ ਆਮ ਜ਼ਿਮੀਂਦਾਰ ਹੁੰਦੇ ਆ। ਇੱਕ ਉਹਦਾ ਭਰਾ ਸੀ ਵੱਡਾ ਲਛਮਣ ਸਿੰਘ, ਉਹ ਸਰਪੰਚ ਰਿਹਾ ਪਿੰਡ ਦਾ, ਤੇ ਤਿੰਨ ਭੈਣਾਂ ਸੀਗੀਆਂ। ਤੇ ਰਾਮ ਸਿੰਘ ਨੇ ਆਪ ਨਹੀਂ ਵਿਆਹ ਕਰਵਾਇਆ ਆਪਦੀ ਮਰਜ਼ੀ ਨਾਲ ਨਾ, ਉਹ ਬਿਨਾਂ ਔਲਾਦੋਂ ਹੀ ਗਿਆ। ਜਦੋਂ ਵਿਆਹ ਨਹੀਂ ਹੋਇਆ ਔਲਾਦ ਕਾਹਦੀ ਹੋਣੀ ਸੀ। ਮਸਤ ਜਿਹਾ ਬੰਦਾ ਸੀ, ਜਾਣੀ ਕਿ ਟੌਰਾ ਛੱਡ ਕੇ ਰੱਖਦਾ, ਫੋਟੋ ਵੇਖ ਹੀ ਲਈ ਹੋਣੀ ਤੁਸੀਂ ਸਾਰਿਆਂ ਨੇ। ਤੇ ਮੈਨੂੰ ਲੱਗਦੀ ਉਦੋਂ ਗੀਤਕਾਰ ਪੈਸੇ ਕਰਕੇ ਵੀ ਨਹੀਂ ਲਿਖਦੇ, ਤੇ ਉਹਨੇ ਪੈਸਾ ਕਿਸੇ ਤੋਂ ਲਿਆ ਵੀ ਨਹੀਂ। ਇੱਕ ਰੌਲੇ ਨੇ ਗਾਇਆ ਉਹਦਾ ਗੀਤ, ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੋਕਰ ਮਾਰੀ ਕਿਉਂ, ਸੁਣਿਆ ਹੋਣਾ ਸਾਰਿਆਂ ਨੇ, ਬਹੁਤ ਚਰਚਿਤ ਗੀਤ ਰੌਲੇ ਦਾ। ਤੇ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਮੇਰੀ ਆਪਦੀ ਕਹਾਣੀ ਹੈ, ਮਜ਼ਾਕ 'ਚ ਕਹਿੰਦਾ ਹੁੰਦਾ ਸੀ। ਤੇ ਰਮਲਾ ਵੀ ਉਹਦਾ ਜੇ ਕਿਤੇ ਜ਼ਿਕਰ ਕਰਦਾ ਤਾਂ ਰਮਲਾ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਯਾਰ ਘੈਂਟ ਬੰਦਾ ਸੀ ਉਹ ਰਾਮ ਸਿੰਘ ਢਿੱਲੋਂ। ਤੇ ਕੇ ਦੀਪ ਨੇ ਉਹਦੀ ਬਹੁਤ ਸੀ, ਕੇ ਦੀਪ ਨੇ ਵੀ ਉਹਦੇ ਗੀਤ ਗਾਏ ਆ। ਤੇ ਤਿੰਨ ਤਾਂ ਉਹਨੇ ਪੇਰੇ ਹੀ ਲਿਖਤੇ। ਤੇ ਬਾਬਾ ਬੰਦਾ ਬਹਾਦਰ ਵੀ ਗੀਤ ਉਹਦਾ ਲਿਖਿਆ ਵਾ, ਮੈਂ ਸੁਣਿਆ ਨਹੀਂ, ਮੈਂ ਪੜ੍ਹਿਆ ਹੀ ਬਾਬਾ ਬੰਦਾ ਸਿੰਘ ਬਹਾਦਰ ਵੀ। ਉਹਦੇ ਨਾਲ ਮਾੜੀ ਗੱਲ ਇਹ ਹੋਈ, ਕਈ ਨਾਮੀ ਗੀਤਕਾਰਾਂ ਨੇ ਉਹਦੇ ਗੀਤਾਂ 'ਚ ਆਪਦਾ ਨਾਮ ਵੀ ਪਾਇਆ। ਤੇ ਕੇ ਦੀਪ ਨਾਲ ਬਣਦੀ ਹੁੰਦੀ ਸੀ ਉਹਦੀ, ਕੇ ਦੀਪ ਕੋਲੇ ਤਾਂ ਉਹ ਕਈ ਵਾਰੀ ਲੁਧਿਆਣੇ ਵੀ ਜਾ ਵੜਦਾ, ਮਸਤ ਜਿਹਾ ਬੰਦਾ ਸੀ। ਬਾਅਦ ਚ ਨਾ ਉਹਦੇ ਹਾਲਾਤ ਐਸੇ ਬਣੇ, ਦਾਰੂ ਜ਼ਿਆਦਾ ਪੀਣ ਲੱਗ ਗਿਆ।
ਜਾਣੀ ਕਿ ਦਿਨੇ ਹੀ ਹੁਣ ਇਹ ਬੰਦੇ ਸਾਹਿਤਕਾਰ ਇਹੋ ਜਿਹੇ ਹੁੰਦੇ ਆ, ਕੋਈ ਮਨ ਤੇ ਗੱਲ ਬਹਿ ਜੇ ਨਾ, ਮੁੜ ਕੇ ਨਿਕਲਦੀ ਨਹੀਂ ਉਹਨਾਂ ਦੇ। ਤੇ ਉਹ ਦਿਨੇ ਦਾਰੂ ਪੀਣ ਲੱਗ ਗਿਆ ਤੇ ਇਹਦੇ ਕਰਕੇ ਸਾਡੇ ਕੋਲੋਂ ਉਹ ਪੰਤਾਲੀ ਕੁ ਸਾਲ ਦੀ ਉਮਰ 'ਚ ਹੀ ਤਿੰਨ ਪੇਰੇ ਲਿਖੇ, ਡਾਕੂ ਹਰਫੂਲ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਤੇ ਦੋ ਗੱਭਰੂ ਪੰਜਾਬ ਦੇ। ਦੋ ਗੱਭਰੂ ਪੰਜਾਬ ਦੇ ਸ਼ਹੀਦ ਭਗਤ ਸਿੰਘ ਤੇ ਸਰਦਾਰ ਊਧਮ ਸਿੰਘ ਦੀ ਸਟੋਰੀ ਆ। ਤੇ ਨਰਿੰਦਰ ਬੀਬਾ ਨੇ ਵੀ ਉਹਦੇ ਗੀਤ ਗਾਏ, ਜਿੰਨੇ ਪੁਰਾਣੇ ਸੀ ਨਾ, ਸੰਦੀਲੇ ਨੇ ਉਹਦੇ ਗੀਤ ਗਾਏ, ਗੁਰਚਰਨ ਪੋਹਲੀ ਨੇ ਵੀ ਉਹਦੇ ਗੀਤ ਗਾਏ। ਸਭ ਤੋਂ ਜ਼ਿਆਦਾ ਗੀਤ ਉਹਦੇ ਗਾਏ ਮਾਣਕ ਨੇ। ਤੇ ਫੱਕਰ ਜਿਹਾ ਬੰਦਾ ਸੀਗਾ, ਜਦੋਂ ਦਾਰੂ ਜ਼ਿਆਦਾ ਪੀਣ ਲੱਗ ਗਿਆ ਤੇ ਉਦੋਂ ਬਾਅਦ ਨਾ ਉਹਦੇ ਹਾਲਾਤ ਦਿਨੋਂ ਦਿਨ ਮਾੜੇ ਹੀ ਹੁੰਦੇ ਗਏ। ਉੱਨੀ ਸੌ ਛਿਆਸੀ 'ਚ ਉਹ ਦੁਨੀਆ ਨੂੰ ਛੱਡ ਗਿਆ ਸੀਗਾ ਤੇ ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਪਾ ਗਿਆ। ਜੇ ਕਿਤੇ ਜਿਉਂਦਾ ਰਹਿੰਦਾ ਤਾਂ ਉਹਨੇ ਹੋਰ ਵੀ ਗੀਤ ਲਿਖਣੇ ਸੀ, ਪਰ ਇਹੋ ਜਿਹੇ ਪ੍ਰਸਿੱਧ ਬੰਦਿਆਂ ਦੀ ਉਮਰ ਘੱਟ ਹੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਹਨਾ। ਜਦੋਂ ਦੇਵ ਥਰੀਕੇ ਵਾਲੇ ਤੋਂ ਮਾਣਕ ਪਾਸੇ ਹੋਇਆ ਤਾਂ ਦੇਵ ਥਰੀਕੇ ਵਾਲਾ ਕਹਿਣ ਲੱਗ ਗਿਆ ਸੀ ਆਪ ਵੀ ਯਾਰ ਬੰਦਾ ਵਾਕਈ ਕਮਾਲ ਆ। ਤੇ ਮੁੜ ਕੇ ਮਾਣਕ ਦੀ ਤੇ ਉਹਦੀ ਆਪਦੀ ਬਣਨ ਲੱਗੀ, ਪਰ ਮਾਣਕ ਵੀ ਉਹਦੀ ਬਹੁਤ ਇੱਜ਼ਤ ਕਰਦਾ ਸੀ, ਕਿਉਂਕਿ ਉਦੋਂ ਗੀਤਕਾਰਾਂ ਦੀ ਇੱਜ਼ਤ ਹੁੰਦੀ ਸੀ। ਉਦੋਂ ਪੈਸੇ ਕਰਕੇ ਨਹੀਂ ਫਰਕ ਪੈਂਦਾ ਸੀ ਗੀਤਕਾਰ ਦਾ ਤੇ ਗਾਇਕ ਦਾ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਜਿਹੋ ਜਿਹੇ ਘੈਂਟ ਉਹਨੇ ਗੀਤ ਲਿਖੇ, ਉਹੋ ਜਿਹਾ ਘੈਂਟ ਹੀ ਉਹ ਬੰਦਾ ਸੀਗਾ। ਅੱਜ ਵੀ ਪਿੰਡ ਦੇ ਉਹਤੇ ਮਾਣ ਕਰਦੇ ਆ, ਪਰ ਘਰੋਂ ਕੋਈ ਉਹਦੇ ਬਾਹਲੀ ਜਾਣਕਾਰੀ ਨਹੀਂ ਮਿਲਦੀ। ਉਹਨਾਂ ਦੇ ਪਿੰਡ ਦਾ ਸਰਪੰਚ ਆ ਜਗਸੀਰ ਸਿੰਘ, ਉਹ ਉਹਨੂੰ ਪਿਆਰ ਕਰਦਾ ਸੀ। ਸਰਪੰਚ ਤੋਂ ਜਾਣਕਾਰੀ ਮਿਲ ਜਾਂਦੀ ਜੇ ਕਿਸੇ ਨੇ ਲੈਣੀ ਹੋਵੇ। ਰਾਮ ਸਿੰਘ ਨੂੰ ਗੀਤਕਾਰੀ ਦਾ ਗੁਣ ਰੱਬੀ ਦਾਤ ਹੀ ਸੀ, ਜਾਣੀ ਕਿ ਸਾਥੋਂ ਪਹਿਲਾਂ ਵਾਲੀ ਪੀੜ੍ਹੀ ਵੀ ਉਹਦੇ ਗੀਤ ਸੁਣਦੀ ਰਹੀ ਆ, ਅਸੀਂ ਵੀ ਸੁਣਦੇ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਰਾਮ ਸਿੰਘ ਦੇ ਗੀਤ ਸੁਣਨਗੀਆਂ, ਕਿਉਂਕਿ ਗੀਤ ਸੋਹਣੇ ਹੀ ਬਹੁਤ ਲਿਖੇ ਉਹਨੇ। ਅਸਲ ਗੀਤਕਾਰੀ ਇਹ ਹੁੰਦੀ ਹੈ। ਫੱਕਰ ਜਿਹਾ ਬੰਦਾ ਸੀਗਾ ਤੇ ਕਮਾਲ ਦਾ ਗੀਤਕਾਰ ਸੀ, ਕਿਉਂਕਿ ਇਹ ਰੱਬੀ ਗੁਣ ਹੁੰਦਾ, ਧੱਕੇ ਨਾਲ ਗੀਤਕਾਰ ਕਦੇ ਵੀ ਨਹੀਂ ਬਣਿਆ ਜਾ ਸਕਦਾ। ਜਿਵੇਂ ਅੱਜ ਕੱਲ੍ਹ ਆਪਾਂ ਦੋ ਚਾਰ ਗੀਤਕਾਰਾਂ ਨੂੰ ਮੈਂ ਜਾਣਦਾ, ਉਹ ਧੱਕੇ ਨਾਲ ਗੀਤਕਾਰ ਬਣੇ ਹੋਏ ਆ। ਪਰ ਮੇਰਾ ਮਨ ਕੀਤਾ, ਮੈਂ ਨਾ ਕਾਰ 'ਚ ਗਾਣਾ ਸੁਣਦਾ ਜਾਂਦਾ ਸੀਗਾ, ਮੈਂ ਕਿਹਾ ਯਾਰ ਆਪਾਂ ਫੇਸਬੁੱਕ ਤੇ ਲੋਕਾਂ ਨੂੰ ਦੱਸੀਏ, ਲੋਕ ਨਾ ਸਮਝ ਲੈਂਦੇ ਆ ਵੀ ਬਿੱਕਰ ਮਹਿਰਾਜ ਵਾਲੇ ਨੇ ਲਿਖੇ ਵੇ ਆ ਕਿਤੇ। ਪੰਜ ਵਜੇ ਬੰਦ ਹੋ ਗਈਆਂ ਕਚਹਿਰੀਆਂ 'ਚ ਨਾ, ਉਹ ਆਪਦੇ ਪਿੰਡ ਦਾ ਨਾਮ ਹੀ ਲੈਂਦਾ ਲੈਂਦਾ, ਮਹਾਰਾਜ ਵਾਲੇ ਮੋੜਾਂ ਤੇ ਸਿਪਾਹੀ ਖੜੇ ਥਰ ਥਰ ਕੰਬਦੇ। ਉੱਥੋਂ ਲੋਕਾਂ ਨੂੰ ਲੱਗਦਾ ਯਾਰ ਵੀ ਇਹ ਬਿੱਕਰ ਮਹਿਰਾਜ ਵਾਲੇ ਨੇ ਲਿਖਿਆ ਹੋਊਗਾ, ਤੇ ਨਾ ਹੀ ਉਹਨੂੰ ਨਾਂ ਦੀ ਭੁੱਖ ਸੀਗੀ ਬੰਦੇ ਨੂੰ। ਪਿੰਡ ਦੇ ਉਹਦੇ ਤੇ ਮਾਣ ਕਰਦੇ ਆ। ਸਰਪੰਚ ਜਗਸੀਰ ਸਿੰਘ ਰਾਮ ਸਿੰਘ ਨੂੰ ਬਹੁਤ ਯਾਦ ਕਰਦਾ ਤੇ ਸਤਿਕਾਰ ਵੀ ਕਰਦਾ ਉਹਦਾ। ਤੇ ਬਾਕੀ ਕਿਸੇ ਦਿਨ ਨਾ ਮੈਂ ਉਹਦੇ ਪਿੰਡ ਜਾ ਕੇ ਉਹਦੀ ਵੀਡੀਓ ਬਣਾ ਕੇ ਲੈ ਕੇ ਆਉਂਗਾ, ਉਹਦੇ ਘਰ ਦੀ, ਉਹਦੇ ਖੇਤ ਦੀ, ਕਿੱਥੇ ਉਹ ਬਹਿੰਦਾ ਸੀ, ਕਿੱਥੇ ਉੱਠਦਾ ਸੀਗਾ, ਸਾਰੀ ਜਾਣਕਾਰੀ ਦੇਵਾਂਗੇ। ਅੱਜ ਇੰਨਾ ਹੀ, ਬਹੁਤ ਧੰਨਵਾਦ।